ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਦਾ ਕਹਿਣਾ ਹੈ ਕਿ ਸੁਖਬੀਰ ਬਾਦਲ ਕਦੋਂ ਤੋਂ ਕਿਸਾਨਾਂ ਦੇ ਹੱਕ 'ਚ ਬੋਲਣ ਲੱਗ ਪਏ? ਕਿਸਾਨਾਂ ਨੇ ਤਿੰਨ ਕਾਲੇ ਕਾਨੂੰਨਾਂ ਵੇਲੇ ਬਾਦਲ ਪਰਿਵਾਰ ਬਿੱਲਾਂ ਦੇ ਹੱਕ 'ਚ ਭੁਗਤਾਇਆ ਸੀ। ਹਰਸਿਮਰਤ ਬਾਦਲ ਕੇਂਦਰੀ ਮੰਤਰੀ ਹੋਣ ਦੇ ਨਾਤੇ ਇੱਕ ਵੀ ਖੇਤੀ ਦੇ ਨਾਲ ਸੰਬੰਧਿਤ ਪ੍ਰੋਜੈਕਟਾਂ ਪੰਜਾਬ ਲਿਆਉਣ ਲਈ ਨਾਕਾਮ ਰਹੇ ਨੇ। ਉਹਨੇ ਕਿਹਾ ਕਿ ਪੰਜਾਬ ਨੂੰ ਹਮੇਸ਼ਾ ਬਾਦਲ ਪਰਿਵਾਰ ਨੇ ਪਿੱਠ ਹੀ ਵਿਖਾਈ ਹੈ।
ਸੁਖਬੀਰ ਸਿੰਘ ਬਾਦਲ ਨੇ ਇੱਕ ਬੜੀ ਵੱਡੀ ਗੱਲ ਕਹੀ ਹੈ, ਉਹਦਾ ਵੀ ਜਵਾਬ ਮੈਂ ਦੇਣਾ ਚਾਹੁੰਦਾ। ਸੁਖਬੀਰ ਸਿੰਘ ਬਾਦਲ ਜੀ, ਅੱਜ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਅੱਜ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਲੜਨ ਲੱਗੇ ਹੋਏ ਆ, ਅੱਜ ਉਹਨਾਂ ਦੀ ਟੀਮ, ਅੱਜ ਪੂਰੇ ਪੰਜਾਬੀ, ਅੱਜ ਪੰਜਾਬ ਵਾਸੀ ਪੰਜਾਬ ਦੇ ਅੰਦਰ ਉਹ ਜੰਗ ਲੜਨ ਲੱਗੇ ਹੋਏ ਆ, ਜਿਹੜੀਆਂ ਜੰਗਾਂ, ਜਿਹੜੀ ਦੇਣ ਤੁਸੀਂ ਜਾਂਦੇ ਹੋਏ ਪੰਜਾਬ ਨੂੰ ਦੇ ਕੇ ਗਏ ਹੋ, ਜਿਹੜੀ ਦੇਣ ਤੁਹਾਡੀਆਂ ਸਰਕਾਰਾਂ ਪੰਜਾਬ ਨੂੰ ਦੇ ਕੇ ਗਈਆਂ। ਪੰਜਾਬ ਦਾ ਬੱਚਾ ਬੱਚਾ ਜਾਣਦਾ ਜਿਹੜਾ ਚਿੱਟੇ ਦਾ ਸਭ ਤੋਂ ਵੱਧ ਜਿਹੜਾ ਖੇਪ ਹੈ ਜਿਹੜੀ ਚਿੱਟੇ ਦੀ, ਉਹ ਜਿਹੜੀ ਵਗੀ ਹੈ, ਜਿਹੜੇ ਚਿੱਟੇ ਦੇ ਜਿਹੜਾ ਸਮੁੰਦਰ ਵਗਿਆ, ਨਾਲੇ ਵਗੇ ਨੇ, ਉਹ ਕਿਹਦੀ ਸਰਕਾਰ ਦੇ ਵੇਲੇ ਵਗੇ ਨੇ? 7 ਤੋਂ ਲੈ ਕੇ 17 ਤੱਕ ਤੁਹਾਡੀ ਸਰਕਾਰ ਸੀ। ਚਿੱਟਾ ਪਾਣੀ ਵਾਂਗ ਪਿੰਡ ਪਿੰਡ, ਸ਼ਹਿਰ ਸ਼ਹਿਰ ਤੱਕ ਵਿਕਿਆ। ਕਿਹਦੀ ਦੇਣ ਸੀ? ਉਦੋਂ ਕਿਉਂ ਨਾ ਰੋਕਿਆ ਤੁਸੀਂ? ਅੱਜ ਤੁਸੀਂ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਦੱਸਣ ਆਏ ਹੋ। ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ, ਜਿਹੜੇ ਕੇਂਦਰ ਸਰਕਾਰ ਨੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ ਸੀ, ਉਦੋਂ ਤੁਸੀਂ ਕਹਿ ਕੇ ਵੱਡੇ ਬਾਦਲ ਸਾਹਿਬ ਤੋਂ ਪੱਖ ਦੇ ਵਿੱਚ ਉਹ ਦਵਾਇਆ ਸੀ ਬਿਆਨ ਤੇ ਉਹਨਾਂ ਦੀ ਸਪੀਚ ਵੀ ਆਈ ਸੀ। ਫਿਰ ਬਾਅਦ ਚੋਂ ਜਦੋਂ ਕਿਸਾਨਾਂ ਦੇ ਪੜ੍ਹੇ ਲਿਖੇ ਬੱਚੇ, ਸਮਝਦਾਰ ਬੱਚੇ, ਕਿਸਾਨਾਂ ਦੇ ਜਿਹੜੇ ਵਕੀਲ ਨੇ, ਜਿਹੜੇ ਚੰਗੇ ਪੜ੍ਹੇ ਲਿਖੇ ਅਹੁਦਿਆਂ ਤੇ ਵਿਰਾਜਮਾਨ ਨੇ, ਅਫਸਰ ਨੇ, ਜਦੋਂ ਉਹਨਾਂ ਨੇ ਚੈੱਕ ਕੀਤਾ ਵੀ ਇਹ ਤਾਂ ਪੰਜਾਬ ਦੇ ਹੱਕਾਂ ਤੇ ਡਾਕਾ ਹੈ, ਫਿਰ ਤੁਸੀਂ ਖੜੇ ਪੈਰ ਯੂ ਟਰਨ ਲੈਣ ਨੂੰ ਫਿਰਦੇ ਸੀ ਕਿ ਨਹੀਂ ਜੀ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਕਾਨੂੰਨ ਇੰਨੇ ਮਾੜੇ ਨੇ। ਬਾਦਲ ਸਾਹਿਬ, ਇੱਕ ਗੱਲ ਦਾ ਜਵਾਬ।